ਮੇਰਾ ਨਾਮ ਦਿਲਬਾਗ ਸਿੰਘ ਜੀ।
ਦਿਲਬਾਗ ਸਿੰਘ ਜੀ, ਕੀ ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਪਟਿਆਲੇ ਤੋਂ ਬਹਿ ਕੇ ਆ ਰਹੇ ਸੀ ਸਵਾਰੀਆਂ ਜੀ।
ਅੱਛਾ ਜੀ।
ਤੇ ਜਦੋਂ ਇਹ ਇਹ ਮਤਲਬ ਬੱਸ ਵੀ ਆ ਰਹੀ ਆ, ਬੱਸ ਥੋੜੀ ਜਿਹੀ ਹੈ ਸੌ ਸੌ ਸਪੀਡ ਤੇ, ਇਹਦੇ ਕਾਰ ਵਾਲਾ ਪਾਸ ਕਰਨ ਡਿਆ। ਜਦੋਂ ਇਹ ਟਰਾਲਾ ਮਗਰ ਵੱਜਿਆ ਨਾ, ਬੱਸ ਨੂੰ ਘੁਮਾ ਦਿੱਤਾ ਨੇ ਫੜ ਕੇ। ਪਹਿਲਾਂ ਤੇ ਉਧਰ ਚੜਾ ਦੇ, ਉਹ ਬੱਸ ਉਹਨੇ ਸੰਭਲੀ ਆਈ ਡਰਾਈਵਰ ਨੇ, ਪਰ ਨਹੀਂ ਸੰਭਲੀ ਗਈ। ਜਦੋਂ ਇਹ ਟਰਾਲਾ ਮਗਰ ਵੱਜਾ, ਘੁਮਾ ਕੇ ਤੇ ਨਿੱਕੇ ਰੋਕ ਸੜਕ 'ਚ ਕਰਤੀ ਨੇ।
ਮਤਲਬ ਟਰਾਲਾ ਜ਼ਿਆਦਾ ਸਪੀਡ ਚ ਆਉਣ ਕਰਕੇ?
ਟਰਾਲਾ ਜ਼ਿਆਦਾ, ਪਤਾ ਨਹੀਂ ਉਹਨੂੰ ਨੀਂਦਰ ਆਈ ਆ, ਕੀ ਗੱਲ ਬਣੀ ਆ, ਕੀ ਨਹੀਂ ਬਣੀ, ਜ਼ਿਆਦਾ ਸਪੀਡ 'ਚ ਕਰਕੇ ਬੱਸ ਸਲੋ ਹੋਈ, ਉਹਨੇ ਜਿਉਂ ਮਗਰੋਂ ਧੱਕੀ ਆ, ਬੱਸ ਹੀ ਨਿੱਕੇ ਰੋਕ ਕਰਤੀ।
ਕਿਹੜੀ ਬੱਸ ਹੈ ਵੱਡੇ ਬਾਈ ਜੀ?
ਇਹ ਪੀਆਰਟੀਸੀ ਆ ਜੀ, ਕਪੂਰਥਲਾ ਡਿਪੂ ਦੀ ਆ।
ਪੀਆਰਟੀ। ਤੁਸੀਂ ਇਹ, ਕਿੱਥੋਂ ਬੈਠੇ ਆ?
ਅਸੀਂ ਤਾਂ ਪਟਿਆਲੇ ਤੋਂ ਬਹਿ ਕੇ ਆਏ ਸੀ ਜੀ।
ਅੱਛਾ, ਪਟਿਆਲੇ ਤੋਂ ਬਹਿ ਕੇ। ਤੇ ਇੱਕ ਕਾਰ ਵੀ ਸੀ ਅਹ, ਵਿੱਚ ਲਪੇਟ ਚ ਆ ਗਈ।
ਹਾਂ, ਆ ਲਪੇਟ 'ਚ ਜਦੋਂ ਉਹਨੇ ਬੱਸ ਨੂੰ ਧੱਕਿਆ ਨਾ, ਨਾਲ ਹੀ ਉਹ ਕਾਰ ਵੀ ਅਗਲੇ ਬੰਨੇ ਪਾਸ ਕਰਨ ਡਈ, ਉਹਨੂੰ ਠੋਕਰ ਵੱਜੀ, ਉਹ ਵੀ ਘੁੰਮ ਗਈ, ਨਾਲ ਹੀ ਉਹਨੇ ਬੱਸ ਧੱਕ।
ਹਾਂਜੀ। ਹਾਂ, ਕਿੰਨੀਆਂ ਕੁ ਸਵਾਰੀਆਂ ਲੱਗਦੀਆਂ ਸੀ ਵੱਡੇ ਬਾਈ ਬੱਸ 'ਚ?
ਕੋਈ ਚਾਲੀ ਕੁ ਸਵਾਰੀਆਂ ਜੀ, ਚਾਲੀ ਪੰਜਾਹ ਸਵਾਰੀਆਂ ਅਸੀਂ ਕੱਢੀਆਂ, ਆਪ ਕੱਢੀਆਂ, ਕਾਰ ਵਾਲੇ ਵੀ ਕੱਢੇ ਆ, ਇਹ ਵੀ ਕੱਢੇ ਅਸੀਂ।
ਬਚਾ ਰਿਹਾ ਜੀ ਸਾਰਿਆਂ ਦਾ? ਅੱਛਾ, ਬਚਾ ਰਿਹਾ ਸੱਟ ਚੋਟ ਕਿਸੇ?
ਬਚਾ ਰਿਹਾ, ਬਚਾ ਬਚਾ ਮਹਾਰਾਜ ਬਚਾ ਗਿਆ ਜੀ।
ਤੇ ਉਹ ਟੈਂਕਰ ਵਾਲਾ ਉਹਦਾ ਬਚਾ ਰਿਹਾ ਜੀ?
ਉਹਦਾ ਵੀ ਬਚਾ ਆ, ਉਹ ਜਦੋਂ ਵੱਜਿਆ ਬੱਸ ਤਾਂ ਹੀ ਘੁੰਮੀ ਆ ਸਾਰੀ, ਉਹਨੇ ਧੱਕੀ ਆ ਬੱਸ।
ਕੀ ਲੱਗਦਾ ਉਹ ਸਪੀਡ ਜ਼ਿਆਦਾ ਚ ਹੋਏਗਾ?
ਬਹੁਤ ਸਪੀਡ 'ਚ ਹੋਏਗੀ।
ਮੇਰਾ ਨਾਂ ਇੰਦਰਜੀਤ।
ਇੰਦਰ ਜੀ, ਕ- ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਹੀ ਲਾਲੜੂ ਤੋਂ ਆ ਰਿਹਾ।
ਤੇ ਕੀ ਮਾਮਲਾ ਹੋਇਆ? ਕਿ- ਕਿਹੜੀ ਗੱਡੀ ਹੈ ਤੁਹਾਡੀ?
ਐਕਸੀਡੈਂਟ ਐਕਸੀਡੈਂਟ ਹੋਇਆ, ਐਕਸੀਡੈਂਟ ਹੋਇਆ।
ਮੇਰੀ ਗੱਡੀ ਇਹੀ ਹੈ ਗੈਸ ਵਾਲੀ,
ਗੈਸ ਵਾਲੀ ਭਰੀ ਹੈ ਕਿ ਖਾਲੀ?
ਭਰੀ ਹੈ।
ਕੀ ਐਕਸੀਡੈਂਟ ਹੋ ਐਕਸੀਡੈਂਟ ਕਿੱਦਾਂ ਹੋ ਗਿਆ ਜੀ?
ਤੇ ਕੀ ਕਿੱਦਾਂ ਹਾਦਸਾ ਹੋਇਆ ਇਹ?
ਇਹ ਜੀ ਮੈਂ ਆਉਣ ਡਿਆ ਤੇ ਬੱਸ ਵਾਲੇ ਨੇ ਮੇਰੇ ਗਾੜੀ ਅਰਜੈਂਟ ਬ੍ਰੇਕ ਮਾਰੀ।
ਅੱਛਾ ਜੀ।
ਬੱਸ ਵਾਲੇ ਨੇ ਬ੍ਰੇਕ ਮਾਰੀ, ਮੈਂ ਉਹਦੇ ਪਿੱਛੇ ਮਾਰੀ ਹੈ। ਫਿਰ ਮੈਂ ਗੱਡੀ ਸਾਈਡ ਨੂੰ ਖਿੱਚੀ ਹੈ।
ਹੂੰ ਹੂੰ
ਖਿੱਚਦੇ ਖਿੱਚਦਾ ਮੈਂ ਇੱਥੇ ਤੱਕ ਆ ਗਿਆ। ਬਾਕੀ ਆ ਵੇਖ ਲਓ ਤੁਸੀਂ।
ਦੇਖ ਗੱਡੀ ਬ੍ਰਿਜ ਨਾਲ ਕਾਰ ਵੀ ਠੁੱਕੀ ਆ ਕੋਈ?
ਕਾਰ ਵਾਲੇ ਦਾ ਮਤਲਬ ਕਾਰ ਵਾਲੇ ਨੇ ਉਹਦੇ ਗਾੜੀ ਬ੍ਰੇਕ ਮਾਰੀ,
ਕਾਰ ਵਾਲੇ ਨੇ ਬੱਸ ਵਾਲੇ ਨੇ ਬ੍ਰੇਕ ਮਾਰੀ, ਬੱਸ
ਬੱਸ ਵਾਲੇ ਦੇ।
ਤੇ ਕੀ
ਵਾਲੇ ਤੁਸੀਂ ਮਗਰ ਲੱਗੇ।
ਹਾਂਜੀ, ਨਹੀਂ, ਜਾਨੀ ਤਾਂ ਉਹ ਬਚਾਅ ਹੋ ਗਿਆ।
ਕੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬਾਕੀ ਇਹ ਆ ਵੀ
ਕਿੰਨੇ ਕੁ ਲੋਕ ਜ਼ਖਮੀ ਹੋਏ ਆ ਇਹ ਚੋਂ? ਕਿੰਨੇ ਕੁ ਲੋਕ ਜ਼ਖਮੀ ਹੋਏ ਆ?
ਜ਼ਖਮੀ ਤਾਂ ਥੋੜੇ ਬਹੁਤ ਹੋਏ ਆ, ਬੱਸ ਦੇ ਵਿੱਚ ਜਿਹੜੇ ਸੀ ਉਹ ਹੋਏ।
ਤੁਸੀਂ ਕਿੰਨੇ ਜਣੇ ਸੀ ਜੀ?
ਮੈਂ ਇਕੱਲਾ ਹੀ।
ਬ੍ਰਦਰ, ਗੈਸ ਸ- ਪੂਰਾ ਕੈਂਟਰ ਭਰਿਆ ਹੋਇਆ ਗੈਸ ਦਾ?
ਹਾਂਜੀ ਹਾਂਜੀ।
ਐਡਾ ਤੁਸੀਂ ਲੈ ਕੇ ਤੁਰੇ ਹੋ ਤੇ ਲੋਕੀ ਦੱਸਦੇ ਪਏ ਵੀ ਕਹਿੰਦੇ ਵੀ ਸ਼ਾਇਦ ਤੁਹਾਡੀ ਤੁਹਾਡੀ ਗਲਤੀ ਆ ਜੀ।
ਮੇਰੀ ਕਾਹਦੀ ਗਲਤੀ? ਮੈਂ ਤਾਂ ਹੈ ਹੀ ਸਭ ਤੋਂ ਲਾਸਟ, ਸਭ ਤੋਂ ਲਾਸਟ ਮੈਂ ਹੀ ਆ।
ਵੀ ਪਿੱਛੋਂ ਲਿਆ ਕੇ ਠੋਕਤਾ। ਨਹੀਂ, ਪਿੱਛੋਂ ਲਿਆ ਕੇ ਠੋਕਤਾ ਤੁਸੀਂ ਕਹਿੰਦੇ।
ਪਿੱਛੋਂ ਕਿਉਂ ਲਿਆ ਕੇ ਠੋਕਿਆ ਜੀ? ਇਹਨਾਂ ਦੇ ਅੱਗੇ ਬ੍ਰੇਕ ਵੱਜੀ ਹੈ, ਮੈਂ ਤੇ ਆਰਾਮ ਨਾਲ ਆਉਣ ਡਿਆ।
ਜੇ ਗੈਸ ਗੈਸ ਲੀਕ ਹੋ ਜਾਂਦਾ ਤੇ ਕਿੰਨਾ ਕੁ ਨੁਕਸਾਨ ਨੁਕਸਾਨ ਹੋ ਜਾਣਾ ਇੱਥੇ ਲੋਕਾਂ ਦਾ?
ਨੁਕਸਾਨ ਤੇ ਫਿਰ ਹੋਣਾ ਹੀ ਹੁੰਦਾ ਵਾ ਜੇ ਮਤਲਬ ਮੈਂ ਤੇ ਉਹ ਬਚਾਅ ਕੀਤਾ, ਸਗੋਂ ਬਹੁਤ ਜ਼ਿਆਦਾ ਬਚਾਅ ਕੀਤਾ, ਨ- ਨਹੀਂ ਤੇ ਉਹ ਬੱਸ ਦੀ ਹਾਲਤ ਦੇਖ ਲਓ।
ਤੁਸੀਂ ਠੀਕ ਆ? ਤੁਹਾਡੇ ਕੋਈ ਵਿਚਾਰਿਆ ਸੱਟ ਚੋਟ ਤੋਂ?
ਹਾਂ, ਨਾਰਮਲ ਸੱਟਾਂ ਮੇਰੇ।
ਬੱਸ ਮੂਹਰੇ ਸੀ, ਗੱਡੀ ਆ ਰਹੀ ਸੀ, ਬੱਸ ਵਾਲੇ ਨੇ ਗੱਡੀ ਵਾਲੇ ਨੂੰ ਮਾਰਿਆ ਵਾ। ਆਹ ਸਹੀ ਆ ਰਹੀ ਆਪਣੀ ਜਗ੍ਹਾ, ਇਹਨੇ ਬ੍ਰੇਕ ਬੜੀ ਮਾਰੀ, ਅਸੀਂ ਗੱਡੀ ਮਗਰ ਲੈ ਕੇ ਆ ਰਹੇ ਸੀ।
ਤੁਸੀਂ ਤੁਸੀਂ
ਅਸੀਂ ਮਗਰ ਮਗਰ ਆ ਰਹੇ ਸੀ, ਮੁੜ ਕੇ ਅਸੀਂ ਸ਼ੀਸ਼ੇ ਤੋੜ ਕੇ ਬੱਸਾਂ, ਅਸੀਂ ਆਪਣੀ ਗੱਡੀ ਸੀਗੇ ਸਵਿਫਟ 'ਚ।
ਤੁਸੀਂ ਕਾਤੇ ਜੀ? ਅੱਛਾ।
ਹਾਂਜੀ, ਪਹਿਲਾਂ ਬੱਸ ਵਾਲਾ ਆ ਰਿਹਾ ਸੀ ਮੂਹਰੇ, ਗੱਡੀ ਸੀ ਅੰਮ੍ਰਿਤਸਰ ਨੰਬਰ ਸੀਗਾ, ਉਹਨੂੰ ਇਹਨੇ ਸਾਈਡ ਮਾਰੀ, ਗੱਡੀ ਪਲਟਾ ਕੇ ਮੂਹਰੇ ਲਿਆਤੀ। ਮੁੜ
ਨਹੀਂ, ਲੋਕੀ ਉੱਥੇ ਕਹਿ ਰਹੇ ਸੀ ਵੀ ਕੈਂਟਰ ਵਾਲੇ ਨੇ ਠੋਕ ਦਿੱਤਾ ਪਿੱਛੋਂ ਤੇਲ।
ਕੈਂਟਰ ਵਾਲੇ ਨੇ ਬੜਿਆ ਜ਼ੋਰ ਦੀਆਂ ਬ੍ਰੇਕਾਂ ਮਾਰੀਆਂ, ਕੈਂਟਰ ਵਾਲੇ ਨੇ ਬਚਾਅ ਕੀਤਾ ਵਾ, ਨਹੀਂ ਤਾਂ ਇਹ ਵੀ ਵਿੱਚ ਠੋਕਣਾ ਸੀ ਸਿੱਧਾ ਜਾ ਕੇ। ਇਹਨੇ ਕੱਟ ਬਹੁਤ ਮਾਰਿਆ ਇਹਨੂੰ।
ਭੁਪਿੰਦਰ ਸਿੰਘ।
ਇਹ ਜਿਹੜੇ ਬਰੀਜ ਗੱਡੀ ਹੈ ਤੁਹਾਡੀ ਹੈ ਜੀ?
ਹਾਂਜੀ, ਮੇਰੀ, ਮੈਂ ਮਾਲਕ ਦਾ।
ਕੀ ਹਾਦਸਾ ਕਿੱਦਾਂ ਵਾਪਰ ਗਿਆ ਜੀ ਇਹ?
ਅੱਛਾ ਜੀ, ਹਾਦਸਾ ਕਿੱਦਾਂ ਵਾਪਰਿਆ ਜੀ ਇਹ?
ਹਾਦਸਾ ਮੈਂ ਅੱਗੇ ਆ ਰਿਹਾ ਸੀ ਤੇ ਬੱਸ ਨੇ ਲਿਆ ਕੇ ਮਗਰੋਂ ਮਾਰੀ ਤੇ ਟਰੱਕ ਨੇ ਉਹਦੇ ਵਿੱਚ ਮਾਰਿਆ।
ਹਾਂਜੀ।
ਮੈਂ ਕ੍ਰੋਸ ਕੀਤੀ ਇੱਧਰ ਨੂੰ ਗੱਡੀ ਆਪਣੇ ਵੱਲੋਂ ਤੇ ਜੀਟੀ ਰੋਡ ਤੇ ਉਹ ਵੀ ਤੇਜ਼ ਸੀ ਬੱਸ ਵੀ, ਤੇ ਮੈਨੂੰ ਪਤਾ ਨੀ ਲੱਗਾ ਮਗਰ ਚੁੱਕਦਾ ਨੂੰ।
ਅੱਛਾ ਜੀ। ਹੂੰ ਹੂੰ ਅੱਛਾ ਜੀ। ਹੂੰ, ਵਿੱਚ ਪਰਿਵਾਰ ਸੀਗਾ ਤੁਹਾਡਾ ਸਾਰਾ?
ਕਿੰਨੀ ਪੰਜ ਵਿਚਾਰਿਆ ਜੀ
ਹਾਂਜੀ, ਪੰਜ ਹੀ ਸੀ ਜੀ।
ਹਾਂਜੀ।
ਮੇਰੀ ਭਰ- ਭਰਜਾਈ ਸੀ ਇੱਕ ਤੇ
ਸਾਰਿਆਂ ਦਾ।
ਹੂੰ
ਮੇਰੀ ਵਿੱਚ ਅਹ, ਭ- ਭਰਾ ਦੀ ਕੁੜੀ ਤੇ
ਅਸੀਂ ਭੋਗ ਤੋਂ ਆਨੇ ਪਏ ਆ ਭਿਓਵੇ ਤੋਂ,
ਹੂੰ
ਮੇਰੀ ਵਾਈਫ
ਤੇ
ਅੱਛਾ
ਤੇ ਮੈਂ ਤੇ ਸਾਡੇ ਅਹ, ਸਾਡੇ ਗੁਆਂਢੀ ਨੇ, ਮਤਲਬ ਉੱਥੋਂ ਦਿੱਲੀ
ਉੱਥੇ ਸਾਡੇ ਇਹਨਾਂ ਦੇ ਵੱਡੇ ਬ੍ਰਦਰ ਦਾ ਭੋਗ ਸੀ, ਉੱਥੋਂ ਆਏ ਆ ਅਸੀਂ।
ਬੱਚੇ ਸਾਰੇ
ਰਹਿੰਦੇ ਇਕੱਠੇ ਸੀ,
ਅੱਛਾ ਜੀ।
ਕੱਢੇ, ਚੇਨ ਨੂੰ ਤੋੜ ਕੇ ਬੱਚੇ ਕੱਢੇ।
ਸਤਵਿੰਦਰ ਸਿੰਘ ਐਨ।
ਸ ਠੀਕ ਹੈ ਹੁਣ ਸਾਰਾ ਪਰਿਵਾਰ? ਕਿਸੇ ਦੇ ਸੱਟ ਚੋਟ?
ਬਾਕੀ ਠੀਕ, ਸਾਡਾ ਮਾੜੀ ਜੀ ਮੇਰੇ ਆਈ ਆ, ਹੱਥ ਤੇ ਆਈ ਆ।
ਹੂੰ ਹੂੰ ਬਾਕੀ ਜਾਨੀ
ਗੱਡੀ ਦਾ ਨੁਕਸਾਨ ਆਇਆ, ਬਾਕੀ ਤੇ ਠੀਕ ਹੈ ਜੀ, ਗੱਡੀ ਦਾ ਨੁਕਸਾਨ ਹੋਇਆ।
ਗੱਡੀ ਤੇ ਉੱਤੇ ਚੜ੍ਹ ਚਲੀ ਬੱਸ, ਉਹਨਾਂ ਸ਼ੁਕਰ ਵੀ ਉਹ ਪਟੜੀ ਚੜ੍ਹ ਗਈ ਅੱਧੀ ਬੱਸ।
ਮਾਲੀ ਨੁਕਸਾਨ? ਹੂੰ ਤੁਹਾਨੂੰ ਤੁਹਾਨੂੰ ਬੱਸ ਵਾਲੇ ਨੇ ਪਿੱਛੋਂ ਹਿੱਟ ਕੀਤੀ ਹੈ ਗੱਡੀ ਤੁਹਾਡੀ?
ਹਿੱਟ ਕੀਤਾ, ਹਾਂਜੀ। ਆਈ ਅੱਗੇ ਜਾ ਰਹੀ।
ਬੱਸ ਤੇਜ਼ ਸੀਗੀ? ਕਾਰਨ ਕੀ ਰਹੇ?
ਉਹ ਸਾਈਡ ਤੇ ਆਉਣ ਡਿਆ ਸੀ ਜੀ, ਸਾਈਡ ਤੇ ਆਉਣ ਡਿਆ।
ਬੱਸ ਤੇਜ਼ ਸੀਗੀ ਜੀ ਪਿੱਛੋਂ?
ਜਦੋਂ ਉਹ ਮਗਰੋਂ
ਉਹਨਾਂ ਨੂੰ ਮਗਰ ਤੋਂ ਪਤਾ ਨਹੀਂ ਤੇ ਮਗਰ ਆ
ਹੂੰ
ਟਰਾਲਾ ਵੱਜਾ ਜੀ ਬੱਸ ਨੂੰ
ਨਾ ਜੀ,
ਹੂੰ।
ਧੱਕੇ ਆ, ਅਸੀਂ ਵਿੱਚ ਸਫ਼ਰ ਕਰ ਰਹੇ ਸੀ ਨਾ।
ਟਰਾਲਾ ਵੱਜਾ ਕਿ ਬੱਸ ਨੂੰ।
ਲੁਧਿਆਣੇ ਤੋਂ ਜਿਹੜਾ ਜਲੰਧਰ ਜਾਣ ਵਾਲਾ ਹਾਈਵੇ ਹੈ ਜੀ, ਉੱਥੇ ਕੈਂਟਰ, ਬੱਸ ਤੇ ਇੱਕ ਗੱਡੀ ਦਾ ਆਪਸ 'ਚ ਐਕਸੀਡੈਂਟ ਹੋ ਗਿਆ, ਜੋ ਰੋਡ ਬਲੋਕ ਹੋ ਗਿਆ। ਤੇ ਫਿਲਹਾਲ ਦੀ ਘੜੀ ਸਾਰੀ ਸਵਾਰੀਆਂ ਸੇਫ ਨੇ, ਕਿਸੇ ਨੂੰ ਜਾਨੀ ਨੁਕਸਾਨ ਨਹੀਂ ਹੋਇਆ।
ਕਿਹੜੀ ਕਿਹੜੀ ਗੱਡੀ ਦਾ ਤੇ ਕਿੰਨੀਆਂ ਗੱਡੀਆਂ ਦਾ ਐਕਸੀਡੈਂਟ ਹੋਇਆ ਮੌਕੇ ਤੇ?
ਇਹ ਇੱਕ ਕੈਂਟਰ ਹੈ ਜੀ ਜੋ ਐਲ ਪੀ ਜੀ ਨਾਲ ਫਿਲ ਹੈ, ਇੱਕ ਬੱਸ ਹੈ ਤੇ ਇੱਕ ਗੱਡੀ ਹੈ ਜਿਨ੍ਹਾਂ ਦਾ ਆਪਸ 'ਚ ਐਕਸੀਡੈਂਟ ਹੋਇਆ ਹੈ। ਤੇ ਸਵਾਰੀਆਂ ਸਾਰੀਆਂ ਠੀਕ ਨੇ। ਤੇ ਹੁਣ ਅਸੀਂ ਮੰਗਾਈਆਂ ਨੇ ਕਰੇਨਾਂ ਤੇ ਹਾਈਡਰਾ ਮੰਗਾਈ ਹੈ, ਉਸ ਸਾਈਡ ਤੋਂ ਕਰਕੇ ਜੋ ਚਾਲੂ ਕਰਾਵਾਂਗੇ ਰੋਡ ਤੇ ਸਾਰਾ ਕੁਝ ਪੀਸਫੁਲੀ।
ਇਹ ਸਾਹਮਣੇ ਆਇਆ ਕੋਈ ਵੀ ਕਿਹਦੀ ਗਲਤੀ ਆਈ ਉਹ ਸਾਹਮਣੇ?
ਹਜੇ ਦੇਖਦੇ ਹਾਂ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹਜੇ ਅਸੀਂ ਮਿਲੇ ਨਹੀਂ ਅੱਧਿਆਂ ਨੂੰ ਤਾਂ, ਕਿਉਂਕਿ ਜੋ ਬੱਸ ਵਾਲੇ ਵੀ ਨਹੀਂ ਹੈਗੇ ਇੱਥੇ, ਕੈਂਟਰ ਵਾਲਾ ਆ ਤੇ ਕਾਰ ਵਾਲਾ, ਉਹਨਾਂ ਤੋਂ ਪੁੱਛ ਕੇ ਸਾਹਮਣੇ ਆਊਗਾ ਕਿਹਦੀ ਗਲਤੀ।
ਐਸਐਚਓ ਸਾਹਿਬ, ਜਿਹੜਾ ਕੈਂਟਰ ਇਹ ਗੈਸ ਨਾਲ ਭਰਿਆ ਹੋਇਆ ਆ?
ਹਾਂਜੀ, ਐਲ ਪੀ ਜੀ ਗੈਸ ਨਾਲ ਭਰਿਆ।
ਚਲੋ ਪ੍ਰਮਾਤਮਾ ਕਰੇ ਇਦਾਂ ਦਾ ਕੋਈ ਘਟਨਾ ਨਾ ਵਾਪਰੇ। ਜਿੱਦਾਂ ਦੀ ਘਟਨਾ ਵਾਪਰੇ, ਆਪਣੇ ਕੋਲ ਕੀ ਸਹੂਲਤ ਹੈਗੀ ਆ?
ਸਾਰੇ ਪੁਖਤਾ ਇੰਤਜ਼ਾਮ ਨੇ ਜੀ। ਅਸੀਂ ਫਾਇਰ ਬ੍ਰਿਗੇਡ ਵੀ ਮੰਗਾਈ ਪਈ ਹੈ ਤੇ ਆਲੇ ਦੁਆਲੇ ਅਸੀਂ ਪੂਰੀ ਫੋਰਸ ਕਢਾਈ ਪਈ ਹੈ ਤਾਂ ਕਿ ਪਬਲਿਕ ਦਾ ਕੋਈ ਵੀ ਨੇੜੇ ਨਾ ਆ ਸਕੇ, ਤੇ ਬਾਕੀ ਸਾਰਾ ਕੁਝ ਠੀਕ ਠਾਕ।